ਅੱਜ ਪੰਜਾਬ ਦੇ ਉੱਤੇ 4 ਲੱਖ ਕਰੋੜ ਰੁਪਏ ਦਾ ਕਰਜ਼ਾ ਹੈ, ਜਿਹਦਾ ਅਸੀਂ 1500 ਕਰੋੜ ਰੁਪਈਆ ਮੰਥਲੀ ਵਿਆਜ ਦਿੰਨੇ ਆ।
ਜੀ।
ਇਹ ਲੋਕਾਂ ਨੂੰ ਸਮਝ ਆਵੇ ਜਾਂ ਨਾ ਆਵੇ, ਜੰਮਦਾ ਬੱਚਾ ਉਹਦੇ ਉੱਤੇ 1.25 ਲੱਖ ਰੁਪਏ ਦਾ ਕਰਜ਼ਾ ਹੈ, ਮਤਲਬ ਜੇ ਉਹਦੇ ਹਸਪਤਾਲ 'ਚ ਪੈਦਾ ਹੀ ਹੋਇਆ ਤੇ।
ਪੰਜਾਬ ਦੇ ਵਿੱਚ ਜਿਹੜਾ ਵੀ ਬੱਚਾ ਨਵਾਂ ਜੰਮਦਾ,
4 ਲੱਖ ਕਰੋੜ ਦਾ ਕਰਜ਼ਾ ਹੈ ਜੀ, 3 ਕਰੋੜ ਦੀ ਸਾਦੀ ਆਬਾਦੀ ਹੈ ਤੇ ਉਹਨੂੰ ਤੁਸੀਂ ਤਕਸੀਮ ਕਰ ਲਓ, 1.25 ਲੱਖ ਰੁਪਏ ਦਾ ਕਰਜ਼ਾ ਸਾਡੇ ਬੱਚੇ ਦੇ ਸਿਰ ਤੇ ਹੈ, ਚਾਹੇ ਜੇ ਉਹ ਪੇਟ ਚੋਂ ਮਾਂ ਦੇ ਚੋਂ ਨਿਕਲਿਆ ਹੀ ਹੈ। ਮਤਲਬ 1.25 ਲੱਖ ਰੁਪਈਆ ਉਹਦੇ ਉੱਤੇ ਕਰਜ਼ਾ ਹੈ, ਉਹਨੂੰ ਵਿਆਜ ਪੈਂਦਾ ਮੰਥਲੀ। ਔਰ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ। ਮੈਂ ਤਾਂ ਦੁਹਾਈ ਦਿੰਨਾ ਵੀ ਯਾਰ ਇਹ ਵਿਆਜ ਤੁਸੀਂ ਦਿੰਦੇ ਹੋ, ਇਹ ਪੰਜਾਬ ਸਰਕਾਰ ਨਹੀਂ ਦਿੰਦੀ। ਤੁਹਾਨੂੰ ਆਟਾ ਦਾਲ ਫ੍ਰੀ ਦਿੱਤਾ ਜਾ ਰਿਹਾ, ਤੁਹਾਨੂੰ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ, ਕਰਜ਼ਾ ਤੁਹਾਡੇ ਸਿਰ ਤੇ ਚੜ੍ਹੀ ਜਾ ਰਿਹਾ। ਉਹਦੇ ਬਦਲੇ ਤੁਹਾਡੀ ਚਾਹ ਪੱਤੀ, ਤੁਹਾਡਾ ਦਾਲਾਂ, ਤੁਹਾਡੇ ਬੂਟ, ਤੁਹਾਡੇ ਕੱਪੜੇ, ਤੁਹਾਡੀਆਂ ਕਿਤਾਬਾਂ, ਤੁਹਾਡਾ ਤੇਲ, ਤੁਹਾਡਾ ਪੈਟਰੋਲ, ਤੁਹਾਡਾ ਡੀਜ਼ਲ, ਮਿੱਟੀ ਦਾ ਤੇਲ, ਗੈਸ ਸਿਲੰਡਰ, ਸਾਰੇ ਕੁਝ ਹੀ ਮਹਿੰਗੇ ਨੇ। ਉਹ ਮਹਿੰਗਾ ਦੇ ਕੇ ਤੇ ਅਸੀਂ ਵਿਆਜ ਭਰਦੇ ਹਾਂ।
ਹਜੇ ਭਗਵੰਤ ਮਾਨ ਸਾਹਿਬ ਕਹਿੰਦੇ 1100-1100 ਰੁਪਏ ਅਸੀਂ ਸ਼ੁਰੂ ਕਰ ਦੇਣਾ।
ਉਹ ਕਿੱਥੋਂ ਦੇਣਾ ਮੈਨੂੰ ਦੱਸੋ, ਕਿਹੜਾ ਸੋਰਸ ਹੈ? ਪੰਜਾਬ 'ਚ ਕੋਈ ਇੰਡਸਟਰੀ ਨਹੀਂ, ਪੰਜਾਬ 'ਚ ਕੋਈ ਰੈਵਨਿਊ ਨਹੀਂ। ਉਹ ਤੁਸੀਂ ਤਾਂ ਦਓ ਜੇ ਕਹੋ ਅਸੀਂ ਪੰਜਾਬ ਦੇ ਨਾਲ ਆ ਕਰਜ਼ਾ ਲਾਤਾ। ਮੈਂ ਕਹਿੰਦਾ ਯਾਰ ਪੰਜਾਬ 'ਚ ਭਾਜਪਾ ਦਾ ਰਾਜ ਆ ਜਾਣਾ ਚਾਹੀਦਾ, ਪਰ ਇੱਕ ਸ਼ਰਤ ਤੇ, ਉਹ ਕਹਿਣ ਤੁਹਾਡੇ ਸਿਰ ਤੇ 4 ਲੱਖ ਦਾ ਕਰਜ਼ਾ ਕਰੋੜ ਦਾ ਅਸੀਂ ਪਹਿਲਾਂ ਮਾਫ ਕੀਤਾ ਯਾਰ, ਫਿਰ ਤੁਹਾਡੇ ਵਿੱਚ ਆਵਾਂਗੇ, ਸਾਡੇ ਬੱਚਿਆਂ ਦੇ ਸਿਰ ਤੋਂ ਕਰਜ਼ਾ ਤੇ ਲਾਹ ਦਿਓ ਯਾਰ।